ਉਜਲਾ ਮੀਟਿੰਗ ਇਸ ਪਾਸਤੇ ਆ ਬੱਚਿਆਂ ਨੂੰ ਇਸ ਪਾਸੇ ਜਿਹੜੀ ਮੀਟਿੰਗ ਕੀਤੀ ਗਈ ਹੈ ਅੱਜ ਕੱਲ੍ਹ ਜਿਹੜਾ ਨਸ਼ਾ ਦਾ ਜਾਨ ਜਿਹੜਾ ਵੱਧ ਰਿਹਾ ਸੋ ਜਿਹੜੇ ਯੂਥ ਹੈ ਖਾਸ ਕਰਕੇ ਜਿਹੜਾ ਇਹ ਬੱਚਿਆਂ ਨੂੰ ਅਸੀਂ ਬੈਗ ਦੇ ਪੇਰੈਂਟਸ ਨੂੰ ਬੁਲਾ ਕੇ ਬੱਚਿਆਂ ਨੂੰ ਬੁਲਾ ਕੇ ਉਹਨਾਂ ਨਾਲ ਅਸੀਂ ਇਹ ਚੀਜ਼ ਦੀ ਇੰਟਰੈਕਸ਼ਨ ਕੀਤੀ ਹੈ ਵੀ ਇਹ ਦੇ ਨਸ਼ਿਆਂ ਤੋਂ ਬੜਾ ਨੁਕਸਾਨ ਹੈ ਸਿਹਤ ਲਈ ਆਪਣੇ ਪਰਿਵਾਰ ਲਈ ਆਰਥਿਕ ਤੌਰ ਤੇ ਸਮਾਜਿਕ ਤੌਰ ਤੇ ਨਸ਼ਿਆਂ ਦਾ ਕਿੰਨਾ ਨੁਕਸਾਨ ਹੈ ਉਹ ਚੀਜ਼ ਬਾਰੇ ਬੱਚਿਆਂ ਨੂੰ ਇਹ ਚੀਜ਼ ਦੀ ਅਵੇਅਰਨੈਸ ਦਿੱਤੀ ਗਈ ਹੈ ਵੀ ਇਹਨਾਂ ਤੋਂ ਦੂਰ ਰਹੋ ਨਸ਼ਿਆਂ ਤੋਂ ਤਾਂ ਕਿ ਆਪਣੇ ਆਪ ਨੂੰ ਤੁਸੀਂ ਅچھے ਤਰੀਕੇ ਨਾਲ ਸਮਾਜ ਢਾਲ ਸਕੋ ਔਰ ਆਪਣਾ ਚੰਗਾ ਜੀਵਨ ਬਤੀਤ ਕਰ ਸਕੋ ਔਰ ਬੱਚਿਆਂ ਨਾਲ ਗੇਮਾਂ ਬਾਰੇ ਬੱਚਿਆਂ ਨੂੰ ਜਿਹੜੀ ਹੈਗੀ ਇਸ ਬਾਰੇ ਮੋਟੀਵੇਸ਼ਨ ਦਿੱਤੀ ਗਈ ਵੀ ਤੁਸੀਂ ਆਪਣੇ ਗੇਮਾਂ ਵਾਲੇ ਪਾਸੇ ਧਿਆਨ ਦਿਓ ਆਪਣੇ ਸਰੀਰ ਨੂੰ arogh ਬਣਾਉਣ ਲਈ ਤੰਦਰੁਸਤ ਸਿਹਤਮੰਦ ਬਣਾਉਣ ਲਈ ਅੱਛੀਆਂ ਗੇਮਾਂ ਅਡਾਪਟ ਕਰੋ ਜਿਵੇਂ ਹਾਕੀ ਹੈ ਜਾਂ ਫੁੱਟਬਾਲ ਹੈ ਜਾਂ ਰੈਸਲਿੰਗ ਹੈ ਜਿੱਥੇ ਬੱਚਿਆਂ ਦਾ ਇੰਟਰਸਟ ਹੈ ਉਹਨੂੰ ਉਸ ਪਾਸੇ ਧਿਆਨ ਦੇਣ ਔਰ ਆਪਣੀ ਸਿਹਤ ਬਣਾਉਣ ਉਹ ਪੱਤੇ ਲਾ ਕੇ ਬਾਹਰ ਵੇਚ ਦਿੰਦੇ ਨੇ ਉਸ ਪੰਜ ਸਾਲ ਦੀ ਪੁਸਤਕ ਕਰਦੇ ਉਸ ਲਈ ਜੋ ਵੀ ਅਸੀਂ ਇਹ ਅਲੱਗ-ਅਲੱਗ ਟੀਮਾਂ ਤੇ ਆ ਜੀ ਆਪਣੇ ਲੈਵਲ ਤੇ ਜਿਹੜੀ ਇਨਫੋਰਮੇਸ਼ਨ ਹੈਗੀ ਹੈ ਕਲੈਕਟ ਕਰਕੇ ਜਿਹੜੇ-ਜਿਹੜੇ ਦੁਕਾਨਦਾਰ ਸ਼ੌਪ ਕਮਰ ਸ਼ਾਪਸ ਨੇ ਉਹਨਾਂ ਨੂੰ ਪਹਿਲਾਂ ਹੀ ਅਲਰੇਡੀ ਇਨਸਟਰਕਸ਼ਨ ਦਿੱਤਾ ਜਾਰੀ ਕੀਤੀਆਂ ਨੇ ਵੀ ਇਸ ਤਰ੍ਹਾਂ ਦੀ ਕੋਈ ਵੀ ਜਿਹੜੀ ਕੋਈ ਨਸ਼ੀਲੀ ਚੀਜ਼ ਹੈ ਜਿਹੜੀ ਅਨੌਥਰਾਇਜ਼ ਹੈ ਉਹ ਸੇਲ ਨਾ ਕਰਨ ਜਿਹੜੀ ਸਿਹਤ ਲਈ ਹਾਨੀਕਾਰਕ ਹੈ ਘਾਤਕ ਹੈ ਔਰ ਡਰੱਗ ਇੰਸਪੈਕਟਰਸ ਇੰਸਪੈਕਟਰ ਵੱਲੋਂ ਜਾਂ ਡਰੱਗ ਡਿਪਾਰਟਮੈਂਟ ਜਿਹੜਾ ਡਿਸਟ੍ਰਿਕਟ ਡੀਸੀ ਡਿਪਾਰਟਮੈਂਟ ਐਮਨਿਟੈਂਸ ਵੱਲੋਂ ਉਨਾ ਉਲਮੇ ਪਰ ਸੈਕਸ਼ਨ ਆਲਰੇਡੀ ਜਾਈ ਹੋਈਆਂ ਹੋਈਆਂ ਨੇ ਸੋ ਮਨਿਸ ਡਿਪਾਰਟਮੈਂਟ ਵਾਲੇ ਟਾਪਰ ਨਾਲ ਮੀਟਿੰਗ ਕਰਕੇ ਇਸ ਬੰਦ ਦੀ ਦੱਸਿਆ ਹੁੰਦਾ ਵੀ ਕੋਈ ਜਿਹੜੀ ਨਸ਼ੇ ਵਾਲੀ ਚੀਜ਼ ਹੈ ਜਿਹੜੀ ਅਨੌਥਰਾਇਜ਼ ਹੈ ਜਿਹੜੀ ਜਿਹੜੀ ਉਹ ਚੀਜ਼ ਦਾ ਸੇਲ ਕੀਤੀ ਜਾਵੇ ਔਰ ਉਹ ਵੀ ਇੱਕ ਆਪ ਸਮਾਜਿਕ ਤੌਰ ਤੇ ਸਮਾਜ ਦਾ ਅੰਗ ਨੇ ਜਾਂ ਮੈਂਬਰ ਨੇ ਉਹਨਾਂ ਦੇ ਪਰਿਵਾਰ ਹੈ ਤੋਂ ਬੱਚੇ ਨੂੰ ਇਸ ਪਾਸੇ ਗਲਤ ਪਾਸੇ ਨਾ ਪਾਓ ਕੁਝ ਲੋਕਾਂ ਨੇ ਆਪਣੀ ਮੁਸ਼ਕਲ ਮਦਦ ਕਰਾਇਆ ਕਿ ਉਹ ਫਲਾਸ ਬੱਚਾ ਨੇ ਜਿਹੜੀਆਂ ਹੈਗੀਆਂ ਨੇ ਮੁਸ਼ਕਲਾਂ ਜਿਹੜੀ ਕਹਿੰਦੇ ਵੀ ਅਸੀਂ ਸਾਨੂੰ ਕੁਝ ਅਸੀਂ ਸਪੋਰਟਸ ਪਾਸੇ ਆਉਣ ਨੂੰ ਤਿਆਰ ਨੇ ਬੱਚੇ ਉਹਨਾਂ ਦੀ ਮੋਟੀਵੇਸ਼ਨ ਹੈ ਸਪੋਰਟਸ ਵਾਲੇ ਪਾਸੇ ਲੇਕਿਨ ਉਹ ਕਹਿੰਦੇ ਵੀ ਸਾਨੂੰ ਇੱਥੇ ਕੋਈ ਇੱਥੇ ਗਰਾਊਂਡਸ ਵਗੈਰਾ ਜਾਂ ਸਾਡਾ ਜਿਵੇਂ ਗਰਾਊਂਡਸ ਨੇ ਜਿਵੇਂ ਫੁੱਟਬਾਲ ਦਾ ਹੋ ਗਿਆ ਜਾਂ ਔਕੀ ਦਾ ਹੋ ਗਿਆ ਯਾ ਪੁੜੈਸਲਿੰਗ ਜਿਹੜੇ ਆਪਾਸੇ ਬੱਚਿਆਂ ਨੇ ਧਿਆਨ ਜਿਹੜੀ ਯਾਰ ਕੀਤੀ ਹੈ ਲੇਕਿਨ ਉਸ ਪਾਸੇ ਥੋੜਾ ਜਿਆਦਾ ਧਿਆਨ ਦੇਣ ਦੀ ਲੋੜ ਹੈ। ਸੋ ਇਸ ਕਰਕੇ ਅਸੀਂ ਇਸ ਚੀਜ਼ ਨੂੰ ਅਸੀਂ ਪਹਿਲ ਦੇਵਾਂਗੇ। ਸੋ ਡਿਸਕ੍ਰਿਮੀਨੇਸ਼ਨ ਤੇ ਲੋਕਾਂ ਦੇ ਸਹਿਯੋਗ ਨਾਲ ਜਿਹੜਾ ਹੈਗਾ ਅਸੀਂ ਹਰ ਵਾਰ ਸਹਿਯੋਗ ਦੇਣ ਨੂੰ ਤਿਆਰ ਆ ਕਿ ਜਿੱਥੇ ਬੱਚਿਆਂ ਦਾ ਭਲਾ ਹੋ ਸਕੇ ਤੇ ਅੱچھے ਗਰਾਊਂਡ ਜਿਹੜੇ ਬਣ ਸਕਣ ਤੇ ਆਪਣਾ ਉਹ ਅੱਛਾ ਜੀਵਨ ਜਿਹੜਾ ਹੈਗਾ ਚੀ ਆਪਣੀ ਸਿਹਤ ਤੇ ਆਪਣਾ ਅੱਛਾ ਜੀਵਨ ਭਰਾਤ ਬਿਲਕੁਲ ਪੰਜਾਬ ਸਰਕਾਰ ਤੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜਿਹੜੀਆਂ ਸਾਨੂੰ ਖਦਾਤਾ ਹੋਈਆਂ ਨੇ ਕਿ ਜਿਹੜੇ ਝੂਠ ਸਾਡੇ ਹੈਗੇ ਆ ਬੱਚੇ ਝੂਠ ਛੋਟੇ ਨੇ ਤੇ ਨਸ਼ਿਆਂ ਦੇ ਦਲਦਲ ਵਿੱਚ ਫਸ ਰਹੇ ਹੈਗੇ ਨੇ ਤੇ ਇਹਨਾਂ ਨੂੰ ਮਹੱਲੇ ਮਹੱਲੇ ਪਿੰਡ ਪਿੰਡ ਜਾ ਕੇ ਇਹਨਾਂ ਨੂੰ ਖਦਾਇਤ ਕਰੋ ਤੇ ਲੋਕਾਂ ਦਾ ਸਹਿਯੋਗ ਲਾਓ ਉਹ ਸਾਡਾ ਪੁਲਿਸ ਦਾ ਸਾਥ ਦੇਵੇ ਪੁਲਿਸ ਜਿਹੜੇ ਅਸੀਂ ਮਨ ਦਾ ਸਾਥ ਦਈਏ ਤੇ ਨਸ਼ਿਆਂ ਤੋਂ ਬੱਚਿਆਂ ਨੂੰ ਜਿਹੜਾ ਅਸੀਂ ਮੁਕਤ ਕਰ ਸਕੀਏ ਤੇ ਵਧੀਆ ਆਪਣਾ ਰੰਗਲਾ ਪੰਜਾਬ ਜਿਹੜਾ ਅਸੀਂ ਬਣਾ ਸਕੀਏ ਤੇ ਇਹ ਅਸੀਂ ਹਰ ਰੋਜ਼ ਜਿਹੜੇ ਆ ਉਹ ਪਿੰਡਾਂ 마을ਾਂ ਵਿੱਚ ਜਾ ਕੇ ਸੈਮੀਨਾਰ ਲਾ ਰਹੇ ਆ ਗੈਸ ਵੀ ਸਭ ਆਏ ਸੀ ਜਿਨ੍ਹਾਂ ਨੇ ਪੂਰਾ ਪਬਲਿਕ ਨੂੰ ਜਿਹੜਾ ਹੈਗਾ ਵਿਸਤਾਰ ਦੇ ਨਾਲ ਨੌਜਵਾਨ ਬੱਚਿਆਂ ਨੂੰ ਜਿਹੜਾ ਹੈਗਾ ਨਸ਼ਾ ਦੀ ਇਸ ਬੰਦੀ ਜਿਹੜਾ ਗਾਈਡ ਕੀਤਾ ਗਿਆ ਅਸੀਂ ਨੌਜਵਾਨਾਂ ਨੂੰ ਇਹੀ ਕਹਿੰਦੇ ਆ ਕਿ ਪੜ੍ਹਾਈ ਵੱਲ ਤੇ ਜਿਹੜਾ ਸਪੋਰਟਸ ਵੱਲ ਜਿਹੜੇ ਆ ਬੱਚੇ ਆ ਉਹ ਜਿਆਦਾ ਧਿਆਨ ਦੇਣ ਨਸ਼ਿਆਂ ਤੋਂ ਦੂਰ ਰਹਿਣ ਸਾਡਾ ਪੰਜਾਬ ਜਿਹੜਾ ਹੈਗਾ ਇੱਕ ਸੋਨੇ ਦੀ ਚਿੜੀਆ ਜਿਹੜੀ ਸੀ ਉਹ ਨੂੰ ਦੁਬਾਰਾ ਜਿਹੜਾ ਹੈਗਾ ਸੋਨੇ ਦੀ ਚਿੜੀਆ ਵਾਂਗੂ ਫੇਰ ਇਹਨੂੰ ਬਣਾਇਆ ਜਾਵੇ ਬਾਗਲ ਸੀਐਨਐਫ ਦਾ ਪੰਜਾਬ ਦਾ ਜੂਸ ਪ੍ਰੈਜ਼ੀਡੈਂਟ ਔਰ ਮੈਸੀਨ ਸੰ ਫਾਉਂਡੇਸ਼ਨ ਦਾ ਮੈਂ ਪੰਜਾਬ ਦਾ ਇੰਚਾਰਜ ਵੀ ਅੱਜ ਜੋ ਸਾਡੇ ਐਸਪੀ ਸਾਹਿਬ ਨੇ ਮਿਲ ਗਰਾਉਂਡ ਧਾਰੀਵਾਲ ਦੇ ਵਿੱਚ ਨਸ਼ਿਆਂ ਦੇ ਖਿਲਾਫ ਮੀਟਿੰਗ ਕੀਤੀ ਆ ਉਸ ਦੇ ਵਿੱਚ ਐਸਐਸਓ ਸਾਹਿਬ ਸਾਡੇ ਇੱਥੇ ਮੌਜੂਦ ਰਹੇ ਔਰ ਕਾਫੀ ਜਨਤਾ ਇੱਥੇ ਮੌਜੂਦ ਰਹੇ ਅਸੀਂ ਧੰਨਵਾਦ ਕਰਦੇ ਆ ਐਸਐਸਪੀ ਸਾਹਿਬ ਦਾ ਵੀ ਜੋ ਕਿ ਪਹਿਲਾਂ ਵੀ ਇਹਨਾਂ ਨੇ ਬਹੁਤ ਤਗੜੇ ਉਪਰਾਲੇ ਕੀਤੇ ਆ ਔਰ ਹਰ ਇੱਕ ਜਗ੍ਹਾ ਆਪਾਂ ਪੁਲਿਸ ਪ੍ਰਸ਼ਾਸਨ ਦਾ ਸਾਥ ਲੈ ਰਹੇ ਹਾਂ ਕਿਉਂਕਿ ਹਰ ਇੱਕ ਜਗ੍ਹਾ ਆਪਾਂ ਕੈਂਪ ਲਵਾਉਂਦੇ ਆ ਪੁਲਿਸ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਔਰ ਹਰ ਨੂੰ ਅਸੀਂ ਇਹੀ ਅਦਾਹ ਦਿੰਦੇ ਆ ਕਿ ਨਸ਼ੇ ਤੋਂ ਦੂਰ ਰਹੋ ਔਰ ਪੁਲਿਸ ਪ੍ਰਸ਼ਾਸਨ ਨੇ ਵੀ ਅੱਜ ਜਿੰਨੇ ਵੀ ਇੱਥੇ ਲੋਕ ਇਕੱਠੇ ਹੋਏ ਸੀ ਇਨਾਂ ਨੂੰ ਇੱਥੇ ਬਿਠਾ ਕੇ ਸਮਝਾਇਆ ਆ ਕਿ ਜੇ ਕੋਈ ਨਸ਼ਾ ਵੇਚਦਾ ਆ ਜਾਂ ਨਸ਼ਾਈ ਤਖਸੀਰੀ ਕਰਦਾ ਆ ਸਾਨੂੰ ਉਹਨਾਂ ਦੀ ਇੰਪਰਮਿਸ਼ਨ ਦਿੱਤੀ ਜਾਏ ਔਰ ਅਸੀਂ ਇਹ ਸੂਚਨਾ ਗੁਪਤ ਰੱਖਾਂਗੇ ਔਰ ਨਸ਼ੇ ਨੂੰ ਠੱਲ ਭਾਵਾਂਗੇ। ਜੇ ਕੋਈ ਇੱਕ ਤਾਂ ਆਪਣਾ ਨਾਮ ਦੱਸ ਦਿਓ ਤੇ ਅਗਲੀ ਮੀਟਿੰਗ ਉਹਨਾਂ ਦੀ ਦੱਸ ਦਿਓ। ਮੇਰਾ ਨਾਮ ਹੈ ਸ਼ਾਨਤ ਸਿੰਘ ਗਿੱਲ ਮੈਂ ਦਬਿਜ ਸਖਸ਼ਾ ਸੈਨਾ ਤੋਂ ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ ਅੱਜ ਐਸਐਸਪੀ ਗੁਰਦਾਸਪੁਰ ਦੇ ਦੇਸ਼ਾਂ ਨਿਰਦੇਸ਼ਾਂ ਹੰਤ ਅੱਜ ਮੈਡਮ ਇੰਸਪੈਕਟਰ ਮੈਡਮ ਬਲਜੀਤ ਕੌਰ ਅਤੇ ਮੈਂ ਐਸ.ਐਚ.ਡੀ. ਗੁਰਦਾਸਪੁਰ ਇਹਨਾਂ ਦੇ ਦੇਸ਼ਾਂ ਦੇ ਦੇਸ਼ਾਂ ਵਿੱਚ ਅੱਜ ਮਿਲ ਗ੍ਰੋਨ ਧਾਰੀਵਾਲ ਦੇ ਵਿੱਚ ਨਸ਼ਾ ਛਡੋ ਕੈਂਪ ਲਗਾਇਆ ਗਿਆ ਤੇ ਜਿਸ ਵਿੱਚ ਨੌਜਵਾਨ ਪੀੜੀ ਨੂੰ ਇਕੱਠੇ ਕਰਕੇ ਐਸ.ਐਚ.ਓ. ਸਾਹਿਬ ਵੱਲੋਂ ਤੇ ਐਸ.ਐਚ.ਡੀ. ਵੱਲੋਂ ਦੱਸਿਆ ਗਿਆ ਕਿ ਨਸ਼ਾ ਛੱਡੋ ਅਤੇ ਕੋਹਰ ਵੱਡੋ ਅਸੀਂ ਸਾਰਿਆਂ ਨੂੰ ਨੌਜਵਾਨ ਪੀੜੀ ਨੂੰ ਅਰਦਾਸ ਕਰਦੇ ਹਾਂ ਕਿ ਤੇ ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਨਸ਼ਾ ਛੱਡਣਾ ਤੇ ਤੰਦਰੁਸਤੀ ਬਖਸ਼ੇ ਮੈਂ ਗੱਲੂ ਸ਼ਰਮਾ ਧਾਰੀਵਾਲ ਦਾ ਵਸਨੀਕ ਹੋਂਦੇ ਨਾਤੇ ਮੈਂ ਅੱਜ ਸਪੈਸ਼ਲ ਥੈਂਕਸ ਕਰਦਾ ਆਪਣੇ ਐਸਐਸਪੀ ਸਾਹਿਬ ਦਾ ਜਿਨ੍ਹਾਂ ਨੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਨੂੰ ਅੱਜ ਧਾਰੀਵਾਲ ਦੇ ਵਿੱਚ ਕੱਲਿਆ ਕਿ ਬੱਚਿਆਂ ਨੂੰ ਜਿਹੜਾ ਨਸ਼ਿਆਂ ਤੋਂ ਜਿਹੜਾ ਉਹ ਕਿਸ ਤਰ੍ਹਾਂ ਮੁਕਤ ਕਰਨਾ ਹੈ ਕਿਸ ਤਰ੍ਹਾਂ ਉਹਨਾਂ ਨੂੰ ਗਾਈਡੈਂਸ ਦੇਣੀ ਹੈ ਉਹਨਾਂ ਦੀ ਬਹੁਤ ਵਧੀਆ ਸਰਨੇ ਕਾਉਂਸਲਿੰਗ ਕੀਤੀ ਹੈ ਸਪੈਸ਼ਲ ਥੈਂਕਸ ਕਰਦੇ ਹਾਂ ਅਸੀਂ ਐਸਐਸਪੀ ਸਾਹਿਬ ਨਾਲ ਐਸਪੀ ਸਾਹਿਬ ਤੇ ਨਾਲੇ ਸਾਡੀ ਮੈਡਮ ਐਸਐਚਓ ਸਾਹਿਬ ਦਾ ਇਹ ਬਹੁਤ ਵਧੀਆ ਸਾਡੇ ਸ਼ਹਿਰ ਦੇ ਵਿੱਚ ਕੰਮ ਕਰ ਰਹੇ ਨੇ ਇਸ ਤਰ੍ਹਾਂ ਦੇ ਅਫਸਰ ਸਾਨੂੰ ਚਾਹੀਦੇ ਨੇ ਜਿਹੜੇ ਬੱਚਿਆਂ ਨੂੰ ਸਹੀ ਗਾਈਡੈਂਸ ਦੇਣ ਤਾਂ ਸਹੀ ਰਾਹ ਦਿਖਾਣ